ਇਹੋ ਜਿਹੀਆਂ ਔਰਤਾਂ ਹੁੰਦੀਆਂ ਚਰਿਤਰਹੀਨ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਐਨ ਕੇ ਵੌਇਸ ਤੇ। ਦੋਸਤੋ, ਅੱਜ ਦੀ ਕਹਾਣੀ ਜੋ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ, ਉਮੀਦ ਕਰਦਾ ਹਾਂ ਕਿ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਦੋਸਤੋ, ਤੁਹਾਨੂੰ ਬੇਨਤੀ ਹੈ ਕਿ ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਕਹਿੰਦੇ ਹਨ, ਚਲਾਕ ਔਰਤਾਂ ਦੇ ਚਰਿੱਤਰ ਨੂੰ ਤਾਂ ਬ੍ਰਹਮਾ ਵੀ ਨਹੀਂ ਸਮਝ ਸਕੇ, ਮਨੁੱਖ ਤਾਂ ਕੀ ਸਮਝੇਗਾ। ਆਓ ਸਮਝਦੇ ਹਾਂ ਇਸ ਕਹਾਣੀ ਦੇ ਰਾਹੀਂ। ਇੱਕ ਵਾਰ ਇੱਕ ਸੰਨਿਆਸੀ ਤੀਰਥ ਯਾਤਰਾ ਲਈ ਜਾ ਰਿਹਾ ਸੀ। ਚਲਦੇ ਚਲਦੇ ਰਸਤੇ 'ਚ ਹੀ ਉਹਨਾਂ ਨੂੰ ਸ਼ਾਮ ਹੋ ਗਈ ਤੇ ਸ਼ਾਮ ਦੇ ਸਮੇਂ ਉਹਨਾਂ ਨੇ ਦੇਖਿਆ ਕਿ ਇੱਕ ਬੁਨਕਰ ਆਪਣੀ ਔਰਤ ਦੇ ਨਾਲ ਕਿਤੇ ਜਾ ਰਿਹਾ ਸੀ। ਸੰਨਿਆਸੀ ਨੇ ਉਸ ਆਦਮੀ ਨੂੰ ਕਿਹਾ, ਭਰਾਵਾ, ਮੈਂ ਇੱਕ ਯਾਤਰੀ ਹਾਂ, ਮੈਂ ਅੱਗੇ ਬਹੁਤ ਦੂਰ ਜਾਣਾ ਹੈ, ਪਰ ਰਾਤ ਹੋਣ ਕਰਕੇ ਮੈਂ ਹੁਣ ਅੱਗੇ ਨਹੀਂ ਜਾ ਸਕਦਾ। ਅੱਜ ਦੀ ਰਾਤ ਤੁਸੀਂ ਮੈਨੂੰ ਆਪਣੇ ਘਰ 'ਚ ਗੁਜ਼ਾਰ ਲੈਣ ਦਿਓ, ਸਵੇਰੇ ਮੈਂ ਇੱਥੋਂ ਚਲਾ ਜਾਵਾਂਗਾ। ਸੰਨਿਆਸੀ ਦੇ ਇਸ ਬੇਨਤੀ ਤੇ ਬੁਨਕਰ ਨੇ ਸੋਚਿਆ, ਚਲੋ ਕੋਈ ਗੱਲ ਨਹੀਂ, ਸ਼ਾਮ ਦੇ ਸਮੇਂ ਤੁਸੀਂ ਮੇਰੇ ਦਰਵਾਜ਼ੇ ਤੇ ਆਏ ਹੋ, ਤੁਸੀਂ ਮੇਰੇ ਮਹਿਮਾਨ ਹੋ ਤੇ ਮਹਿਮਾਨ ਦੀ ਸੇਵਾ ਕਰਨਾ ਭਗਵਾਨ ਦੀ ਸੇਵਾ ਕਹਾਉਂਦੀ ਹੈ। ਉਸਨੇ ਆਪਣੀ ਪਤਨੀ ਨੂੰ ਕਿਹਾ, ਅੱਜ ਦੀ ਰਾਤ ਇਸ ਸੰਨਿਆਸੀ ਸਾਡੇ ਘਰ ਮਹਿਮਾਨ ਹੈ, ਤੂੰ ਇਸ ਨੂੰ ਲੈ ਕੇ ਘਰ ਜਾ ਤੇ ਇਸ ਦੇ ਭੋਜਨ ਪਾਣੀ ਦੀ ਵਿਵਸਥਾ ਕਰ। ਉਦੋਂ ਤੱਕ ਮੈਂ ਦੂਜੇ ਪਿੰਡ 'ਚ ਸ਼ਰਾਬ ਪੀ ਕੇ ਆਉਂਦਾ ਹਾਂ। ਇੰਨਾ ਕਹਿ ਕੇ ਉਹ ਵਿਅਕਤੀ ਚਲਾ ਗਿਆ। ਇੱਧਰ ਉਸਦੀ ਪਤਨੀ ਸੰਨਿਆਸੀ ਨੂੰ ਲੈ ਕੇ ਘਰ ਆ ਗਈ ਤੇ ਮਨ ਹੀ ਮਨ ਖੁਸ਼ ਹੋਣ ਲੱਗੀ। ਉਸਨੇ ਸੋਚਿਆ ਕਿ ਮੈਂ ਜਲਦੀ ਜਲਦੀ ਸੰਨਿਆਸੀ ਨੂੰ ਭੋਜਨ ਪਾਣੀ ਤੇ ਉਸਦੇ ਸੌਣ ਦਾ ਪ੍ਰਬੰਧ ਕਰਕੇ ਆਪਣੇ ਪ੍ਰੇਮੀ ਨੂੰ ਮਿਲਣ ਜਾਵਾਂਗੀ। ਕਿਸੇ ਨੇ ਸੱਚ ਹੀ ਕਿਹਾ ਹੈ ਕਿ ਜਿਸ ਦਿਨ ਅਸਮਾਨ ਬੱਦਲਾਂ ਨਾਲ ਘਿਰਿਆ ਹੋਵੇ ਤੇ ਹਨੇਰਾ ਛਾਇਆ ਹੋਵੇ, ਹਨੇਰੇ ਦੇ ਕਾਰਨ ਗਲੀ 'ਚ ਕਿਸੇ ਦਾ ਆਉਣਾ ਜਾਣਾ ਨਾ ਹੋਵੇ ਤੇ ਪਤੀ ਪਰਦੇਸ ਗਿਆ ਹੋਵੇ, ਕਹਿੰਦੇ ਹਨ ਕੁਲਟਾ ਔਰਤਾਂ ਦਾ ਆਪਣੇ ਪਤੀ 'ਚ ਤਾਂ ਪ੍ਰੇਮ ਨਹੀਂ ਹੁੰਦਾ, ਇਸ ਦੇ ਉਲਟ ਦੂਜੇ ਮਰਦਾਂ ਵੱਲ ਆਕਰਸ਼ਿਤ ਹੁੰਦੀਆਂ ਹਨ। ਦੂਜੇ ਪੁਰਸ਼ਾਂ ਲਈ ਸ਼ਿੰਗਾਰ ਕਰਨ 'ਚ ਉਹਨਾਂ ਨੂੰ ਬਹੁਤ ਰੁਚੀ ਹੁੰਦੀ ਹੈ ਤੇ ਆਪਣੇ ਪਤੀ ਦਾ ਮਿੱਠਾ ਬੋਲ ਵੀ ਕੌੜਾ ਲੱਗਦਾ ਹੈ। ਇਹੋ ਜਿਹੀਆਂ ਔਰਤਾਂ ਜਿਨ੍ਹਾਂ ਦਾ ਮਨ ਦੂਜੇ ਮਰਦਾਂ 'ਚ ਲੱਗਦਾ ਹੈ, ਉਹ ਆਪਣੇ ਕੁਲ ਦਾ ਵਿਨਾਸ਼ ਵੀ ਦੇਖ ਸਕਦੀਆਂ ਹਨ, ਲੋਕ ਨਿੰਦਾ ਵੀ ਸਹਿ ਸਕਦੀਆਂ ਹਨ ਤੇ ਜੇਕਰ ਕਿਸੇ ਦੇ ਸਾਹ ਵੀ ਚਲੇ ਜਾਣ ਤਾਂ ਵੀ ਹੱਸ ਕੇ ਸਹਿਨ ਕਰ ਲੈਂਦੀਆਂ ਹਨ। ਦੋਸਤੋ, ਪਤੀ ਦੇ ਜਾਂਦੇ ਹੀ ਉਸ ਕੁਲਟਾ ਔਰਤ ਨੇ ਸੰਨਿਆਸੀ ਨੂੰ ਭੋਜਨ ਕਰਵਾ ਕੇ ਉਸ ਦਾ ਬਿਸਤਰ ਲਗਾ ਦਿੱਤਾ ਤੇ ਉਸ ਨੂੰ ਕਿਹਾ ਕਿ ਸੰਨਿਆਸੀ ਜੀ, ਮੈਂ ਥੋੜ੍ਹੀ ਦੇਰ ਲਈ ਆਪਣੀ ਸਹੇਲੀ ਦੇ ਘਰ ਜਾ ਰਹੀ ਹਾਂ, ਉਸ ਨੂੰ ਮਿਲ ਕੇ ਹੁਣੇ ਵਾਪਸ ਆ ਜਾਵਾਂਗੀ, ਉਦੋਂ ਤੱਕ ਤੁਸੀਂ ਸਾਡੇ ਘਰ 'ਚ ਆਰਾਮ ਕਰੋ।
ਇੰਨਾ ਕਹਿ ਕੇ ਤੇ ਸ਼ਿੰਗਾਰ ਕਰਨ ਤੋਂ ਬਾਅਦ ਆਪਣੇ ਪ੍ਰੇਮੀ ਨੂੰ ਮਿਲਣ ਚਲੀ ਗਈ। ਜਿਵੇਂ ਹੀ ਉਹ ਘਰੋਂ ਨਿਕਲ ਕੇ ਚੱਲੀ ਤਾਂ ਉਸੇ ਵੇਲੇ ਉਸਦਾ ਪਤੀ ਉਸਨੂੰ ਸਾਹਮਣੇ ਆਉਂਦਾ ਹੋਇਆ ਦਿਖਾਈ ਦਿੰਦਾ ਹੈ। ਪਤੀ ਨੂੰ ਦੇਖ ਕੇ ਉਹ ਡਰਦੇ ਮਾਰੇ ਇੱਕਦਮ ਪਿੱਛੇ ਹੋ ਜਾਂਦੀ ਹੈ ਤੇ ਪਹਿਲਾਂ ਦੀ ਤਰ੍ਹਾਂ ਬਣ ਕੇ ਘਰ ਵਿੱਚ ਬੈਠ ਜਾਂਦੀ ਹੈ। ਉਸਦਾ ਪਤੀ ਨਸ਼ੇ 'ਚ ਧੁੱਤ ਸੀ, ਫਿਰ ਵੀ ਉਸਨੇ ਸਮਝ ਲਿਆ ਕਿ ਉਸਦੀ ਪਤਨੀ ਉਸਨੂੰ ਦੇਖ ਕੇ ਵਾਪਸ ਕਿਉਂ ਭੱਜੀ ਹੈ। ਥੋੜ੍ਹੀ ਦੇਰ ਪਹਿਲਾਂ ਤਾਂ ਉਹ ਉਸਨੂੰ ਸਧਾਰਨ ਕੱਪੜਿਆਂ 'ਚ ਛੱਡ ਕੇ ਗਿਆ ਸੀ, ਪਰ ਇੰਨੀ ਜਲਦੀ ਉਹ ਸ਼ਿੰਗਾਰ ਕਰਕੇ ਗਹਿਣੇ ਪਾ ਕੇ ਕਿੱਥੇ ਜਾ ਰਹੀ ਸੀ। ਉਹ ਉਸਦੀ ਮਨਸਾ ਨੂੰ ਸਮਝ ਗਿਆ, ਕਿਉਂਕਿ ਉਸ ਦੀਆਂ ਸ਼ਿਕਾਇਤਾਂ ਉਹ ਲੋਕਾਂ ਦੇ ਮੂੰਹੋਂ ਪਹਿਲਾਂ ਤੋਂ ਸੁਣਦਾ ਆ ਰਿਹਾ ਸੀ। ਉਸਨੇ ਘਰ 'ਚ ਦਾਖਲ ਹੁੰਦੇ ਹੀ ਗੁੱਸੇ ਭਰੀਆਂ ਨਜ਼ਰਾਂ ਨਾਲ ਉਸਨੂੰ ਦੇਖਿਆ ਤੇ ਪੁੱਛਿਆ, ਤੂੰ ਇਸ ਸਮੇਂ ਕਿੱਥੇ ਗਈ ਸੀ? ਪਤਨੀ ਕਹਿਣ ਲੱਗੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਮੈਂ ਭਲਾ ਕਿੱਥੇ ਜਾਵਾਂਗੀ? ਲੱਗਦਾ ਹੈ ਤੁਸੀਂ ਸ਼ਰਾਬ ਦੇ ਨਸ਼ੇ ਵਿੱਚ ਬਹੁਤ ਜ਼ਿਆਦਾ ਡੁੱਬੇ ਹੋਏ ਹੋ ਤੇ ਤੁਹਾਡੀਆਂ ਅੱਖਾਂ ਤੁਹਾਨੂੰ ਧੋਖਾ ਦੇ ਰਹੀਆਂ ਹਨ। ਪਤੀ ਬੋਲਿਆ, ਮੈਂ ਤੇਰੇ ਬਾਰੇ ਲੋਕਾਂ ਤੋਂ ਬਹੁਤ ਦਿਨਾਂ ਤੋਂ ਸੁਣਦਾ ਆ ਰਿਹਾ ਹਾਂ। ਅੱਜ ਮੈਂ ਤੈਨੂੰ ਆਪਣੀਆਂ ਅੱਖਾਂ ਨਾਲ ਜਾਂਦੇ ਹੋਏ ਦੇਖ ਲਿਆ। ਹੁਣ ਮੈਨੂੰ ਪੂਰਾ ਵਿਸ਼ਵਾਸ ਹੋ ਗਿਆ ਹੈ ਕਿ ਤੂੰ ਮੇਰੀਆਂ ਅੱਖਾਂ 'ਚ ਧੂੜ ਪਾ ਕੇ ਕਿਸੇ ਨੂੰ ਮਿਲਣ ਜਾਂਦੀ ਹੈ। ਅੱਜ ਮੈਂ ਤੇਰਾ ਚੰਗਾ ਇਲਾਜ ਕਰਾਂਗਾ। ਦੋਸਤੋ, ਇੰਨਾ ਕਹਿ ਕੇ ਉਸ ਬੁਨਕਰ ਨੇ ਆਪਣੀ ਪਤਨੀ ਨੂੰ ਡੰਡਿਆਂ ਨਾਲ ਮਾਰਿਆ ਤੇ ਉਸ ਨੂੰ ਘਰ ਦੇ ਖੰਭੇ ਨਾਲ ਬੰਨ੍ਹ ਕੇ ਖੜ੍ਹਾ ਕਰ ਦਿੱਤਾ। ਸ਼ਰਾਬ ਦੇ ਨਸ਼ੇ 'ਚ ਧੁੱਤ ਹੋਣ ਕਾਰਨ ਉਹ ਵੀ ਜਾ ਕੇ ਸੋ ਗਿਆ। ਇੱਧਰ ਇੱਕ ਨਾਈਣ ਉਸਦੀ ਸਹੇਲੀ ਸੀ। ਜਦ ਉਸਨੇ ਉਸਦੇ ਪਤੀ ਨੂੰ ਸ਼ਰਾਬ ਦੇ ਨਸ਼ੇ 'ਚ ਸੌਂਦੇ ਹੋਏ ਦੇਖਿਆ ਤਾਂ ਮੌਕਾ ਪਾ ਕੇ ਉਹ ਆਪਣੀ ਸਹੇਲੀ ਨੂੰ ਮਿਲਣ ਗਈ ਤੇ ਬੋਲੀ, ਹੇ ਸਹੇਲੀ, ਦੇਵਦੱਤ ਤੇਰਾ ਦੋਸਤ ਤੇਰੀ ਉਡੀਕ ਕਰ ਰਿਹਾ ਹੈ, ਤੂੰ ਛੇਤੀ ਉਸਦੇ ਕੋਲ ਜਾ, ਉਹ ਬਹੁਤ ਗੁੱਸੇ 'ਚ ਹੈ। ਕੁਲਟਾ ਔਰਤ ਕਹਿਣ ਲੱਗੀ, ਸਹੇਲੀ, ਗੱਲ ਤਾਂ ਤੇਰੀ ਠੀਕ ਹੈ, ਪਰ ਮੈਂ ਇਸ ਸਮੇਂ ਇੱਥੇ ਫਸੀ ਹੋਈ ਹਾਂ, ਮੈਂ ਉੱਥੇ ਕਿਵੇਂ ਜਾ ਸਕਦੀ ਹਾਂ ਤੇ ਦੂਜੇ ਪਾਸੇ ਮੇਰਾ ਪਤੀ ਵੀ ਮੇਰੇ ਕੋਲ ਹੀ ਪਿਆ ਹੈ। ਹੁਣ ਤੂੰ ਹੀ ਦੱਸ ਮੈਂ ਕੀ ਕਰਾਂ? ਉਹ ਕਹਿਣ ਲੱਗੀ, ਤੂੰ ਚਿੰਤਾ ਨਾ ਕਰ, ਤੇਰਾ ਪਤੀ ਸ਼ਰਾਬ ਦੇ ਨਸ਼ੇ 'ਚ ਧੁੱਤ ਹੈ, ਇਹ ਸਵੇਰ ਤੋਂ ਪਹਿਲਾਂ ਨਹੀਂ ਜਾਗੇਗਾ। ਮੈਂ ਇੱਕ ਕੰਮ ਕਰਦੀ ਹਾਂ, ਤੈਨੂੰ ਖੋਲ੍ਹ ਦਿੰਦੀ ਹਾਂ ਤੇ ਤੇਰੀ ਜਗ੍ਹਾ ਮੈਂ ਬੰਨ੍ਹ ਕੇ ਖੜ੍ਹੀ ਹੋ ਜਾਂਦੀ ਹਾਂ। ਤੂੰ ਆਪਣੇ ਦੋਸਤ ਨੂੰ ਮਿਲ ਕੇ ਛੇਤੀ ਵਾਪਸ ਆ ਜਾਵੀਂ ਤੇ ਮੇਰਾ ਰੱਸਾ ਖੋਲ੍ਹ ਦੇਵੀਂ। ਆਪਣੀ ਸਹੇਲੀ ਦੀ ਗੱਲ ਉਸ ਨੂੰ ਚੰਗੀ ਤਰ੍ਹਾਂ ਸਮਝ ਆ ਗਈ ਤੇ ਉਸਨੇ ਉਵੇਂ ਹੀ ਕੀਤਾ। ਉਸਨੇ ਆਪਣੀ ਸਹੇਲੀ ਨੂੰ ਆਪਣੀ ਜਗ੍ਹਾ ਬੰਨ੍ਹ ਕੇ ਖੜ੍ਹਾ ਕਰ ਦਿੱਤਾ ਤੇ ਖੁਦ ਆਪਣੇ ਦੋਸਤ ਨੂੰ ਮਿਲਣ ਲਈ ਚਲੀ ਗਈ। ਇੱਧਰ ਉਸਦਾ ਪਤੀ ਨੀਂਦ ਤੋਂ ਜਾਗਿਆ। ਨਸ਼ਾ ਘੱਟ ਹੋਣ ਕਰਕੇ ਉਸਦਾ ਗੁੱਸਾ ਵੀ ਘਟ ਚੁੱਕਿਆ ਸੀ। ਬੁਨਕਰ ਕਹਿਣ ਲੱਗਿਆ, ਅੱਜ ਤੋਂ ਬਾਅਦ ਜੇਕਰ ਤੂੰ ਬਾਹਰ ਜਾਣਾ ਛੱਡ ਦੇਵੇਂ ਤੇ ਮੇਰੇ ਨਾਲ ਵੀ ਗਲਤ ਢੰਗ ਨਾਲ ਬੋਲਣਾ ਬੰਦ ਕਰ ਦੇਵੇਂ ਤਾਂ ਮੈਂ ਤੇਰੀ ਇਹ ਰੱਸੀ ਖੋਲ੍ਹ ਸਕਦਾ ਹਾਂ। ਪਰ ਉਸ ਵਿਚਾਰੇ ਨੂੰ ਤਾਂ ਕੀ ਪਤਾ ਸੀ ਕਿ ਉਹ ਜਿਸ ਦੇ ਬੰਧਨ ਖੋਲ੍ਹਣ ਦੀ ਗੱਲ ਕਰ ਰਿਹਾ ਹੈ, ਉਹ ਉਸ ਦੀ ਔਰਤ ਨਹੀਂ ਸਗੋਂ ਉਸ ਦੀ ਔਰਤ ਦੀ ਸਹੇਲੀ ਹੈ।
ਆਵਾਜ਼ ਪਹਿਚਾਨੇ ਜਾਣ ਦੇ ਡਰ ਕਾਰਨ ਉਸਦੀ ਸਹੇਲੀ ਨੇ ਕੋਈ ਜਵਾਬ ਨਾ ਦਿੱਤਾ। ਬੁਨਕਰ ਨੇ ਫਿਰ ਇਹੀ ਗੱਲ ਦੁਬਾਰਾ ਕਹੀ, ਪਰ ਉਹ ਫਿਰ ਵੀ ਕੁਝ ਨਾ ਬੋਲੀ। ਉਸ ਨੂੰ ਨਿਰੁੱਤਰ ਦੇਖ ਕੇ ਬੁਨਕਰ ਨੂੰ ਫਿਰ ਗੁੱਸਾ ਚੜ੍ਹ ਗਿਆ। ਉਸਨੇ ਇੱਕ ਤੇਜ਼ਧਾਰ ਹਥਿਆਰ ਨਾਲ ਉਸਦੀ ਨੱਕ ਕੱਟ ਦਿੱਤੀ ਤੇ ਉਸ ਨੂੰ ਗਾਲ ਦਿੰਦਾ ਹੋਇਆ ਫਿਰ ਸੋ ਗਿਆ। ਇੱਧਰ ਉਹ ਸੰਨਿਆਸੀ ਸਾਰੀ ਕਹਾਣੀ ਦੇਖ ਰਿਹਾ ਸੀ ਤੇ ਜਦੋਂ ਕਾਫੀ ਦੇਰ ਬਾਅਦ ਬੁਨਕਰ ਦੀ ਘਰਵਾਲੀ ਵਾਪਸ ਆਈ ਤਾਂ ਉਸਨੇ ਆਪਣੀ ਸਹੇਲੀ ਨੂੰ ਪੁੱਛਿਆ ਕਿ ਮੇਰਾ ਪਾਪੀ ਪਤੀ ਨੀਂਦ ਤੋਂ ਉੱਠਿਆ ਤਾਂ ਨਹੀਂ? ਤਾਂ ਉਸਦੀ ਸਹੇਲੀ ਨੇ ਕਿਹਾ ਕਿ ਤੂੰ ਮੇਰਾ ਇਹ ਬੰਧਨ ਜਲਦੀ ਖੋਲ, ਤੇਰੇ ਪਤੀ ਨੇ ਤਾਂ ਮੇਰੀ ਨੱਕ ਹੀ ਕੱਟ ਦਿੱਤੀ ਹੈ। ਬੁਨਕਰ ਦੀ ਪਤਨੀ ਨੇ ਆਪਣੀ ਸਹੇਲੀ ਦਾ ਰੱਸਾ ਖੋਲ੍ਹਿਆ ਤੇ ਉਸ ਨੂੰ ਉਸਦੇ ਘਰ ਭੇਜ ਦਿੱਤਾ। ਕੱਟੀ ਹੋਈ ਨੱਕ ਲੈ ਕੇ ਜਦੋਂ ਉਹ ਆਪਣੇ ਘਰ ਪਹੁੰਚੀ ਤਾਂ ਚੁੱਪਚਾਪ ਮੰਜੇ ਤੇ ਪੈ ਗਈ। ਦੋਸਤੋ, ਇੱਧਰ ਥੋੜ੍ਹੀ ਦੇਰ ਬਾਅਦ ਫਿਰ ਬੁਨਕਰ ਨੀਂਦ ਤੋਂ ਉੱਠਿਆ ਤੇ ਆਪਣੀ ਪਤਨੀ ਨੂੰ ਬੋਲਿਆ, ਇਸ ਵਾਰ ਤੂੰ ਬੋਲਦੀ ਹੈ ਜਾਂ ਨਹੀਂ? ਬੋਲੇਂਗੀ ਨਹੀਂ ਤਾਂ ਪਹਿਲਾਂ ਤਾਂ ਤੇਰੇ ਨੱਕ ਕੱਟੀ ਹੈ, ਹੁਣ ਤੇਰਾ ਕੰਨ ਵੀ ਕੱਟ ਦੇਵਾਂਗਾ। ਬੁਨਕਰ ਦੀ ਪਤਨੀ ਜ਼ੋਰ ਨਾਲ ਚੀਕਦੀ ਹੋਈ ਬੋਲੀ, ਮੂਰਖ ਦੇਖ, ਮੇਰੀ ਸਤੀ ਦੀ ਨੱਕ ਕੱਟਣ ਵਾਲਾ ਤੇ ਮੈਨੂੰ ਬਦਨਾਮ ਕਰਨ ਵਾਲਾ ਇਸ ਦੁਨੀਆ 'ਚ ਭਲਾ ਕੌਣ ਹੋ ਸਕਦਾ ਹੈ? ਸਵਾਂਗ ਰਚਦੀ ਹੋਈ ਬੁਨਕਰ ਦੀ ਔਰਤ ਕਹਿਣ ਲੱਗੀ, ਹੇ ਦੇਵਤਾ, ਜੇਕਰ ਤੁਸੀਂ ਦੇਖ ਰਹੇ ਹੋ ਇਹ ਸੂਰਜ, ਚੰਦ, ਅੱਗ, ਕੁਬੇਰ, ਇੰਦਰ, ਧਰਤੀ, ਆਕਾਸ਼, ਪਤਾਲ ਤੇ ਧਰਮ, ਜੇਕਰ ਮੈਂ ਤੁਹਾਡੀਆਂ ਨਜ਼ਰਾਂ 'ਚ ਪਵਿੱਤਰ ਹਾਂ, ਮੈਂ ਮਨ ਤੋਂ ਵੀ ਦੂਜੇ ਮਰਦ ਦੀ ਇੱਛਾ ਨਹੀਂ ਕੀਤੀ, ਤਾਂ ਹੇ ਦੇਵਤਾਓ, ਮੇਰੀ ਨੱਕ ਨੂੰ ਪਹਿਲਾਂ ਦੀ ਤਰ੍ਹਾਂ ਫਿਰ ਤੋਂ ਸੋਹਣਾ ਬਣਾ ਦਿਓ। ਜੇਕਰ ਮੇਰੇ ਮਨ ਵਿੱਚ ਦੂਜੇ ਪੁਰਸ਼ ਦਾ ਚਿੰਤਨ ਹੈ ਤਾਂ ਤੁਸੀਂ ਮੈਨੂੰ ਸਾੜ ਕੇ ਭਸਮ ਕਰ ਦਿਓ। ਇੰਨਾ ਕਹਿ ਕੇ ਉਹ ਦੁਸ਼ਟ ਔਰਤ ਆਪਣੇ ਪਤੀ ਨੂੰ ਬੋਲੀ, ਹੇ ਮੂਰਖ ਆਦਮੀ, ਦੇਖ, ਮੇਰੀ ਸਤੀ ਦੀ ਸ਼ਕਤੀ ਨਾਲ ਮੇਰੀ ਨੱਕ ਫਿਰ ਤੋਂ ਠੀਕ ਹੋ ਗਈ ਹੈ। ਦੋਸਤੋ, ਪਤਨੀ ਦੀ ਗੱਲ ਸੁਣ ਕੇ ਬੁਨਕਰ ਆਪਣੀ ਪਤਨੀ ਦੀ ਨੱਕ ਤੇ ਹੱਥ ਲਗਾ ਕੇ ਦੇਖਣ ਲੱਗਿਆ। ਉਸਨੇ ਦੇਖਿਆ ਕਿ ਪਤਨੀ ਦੀ ਨੱਕ ਪਹਿਲਾਂ ਵਾਂਗ ਹੀ ਹੈ ਤੇ ਜ਼ਮੀਨ ਤੇ ਦੇਖਿਆ ਤਾਂ ਬਹੁਤ ਸਾਰਾ ਖੂਨ ਪਿਆ ਸੀ। ਉਹ ਇੱਕਦਮ ਡਰ ਗਿਆ। ਉਸਨੇ ਆਪਣੀ ਪਤਨੀ ਦਾ ਬੰਧਨ ਖੋਲ੍ਹ ਦਿੱਤਾ ਤੇ ਮੰਜੇ ਤੇ ਬੈਠ ਕੇ ਉਸ ਤੋਂ ਮਾਫੀ ਮੰਗਣ ਲੱਗਿਆ। ਉਹ ਇਸ ਨੂੰ ਚਮਤਕਾਰ ਸਮਝ ਕੇ ਆਪਣੀ ਪਤਨੀ ਨੂੰ ਦੇਵੀ ਦੀ ਤਰ੍ਹਾਂ ਸਮਝਣ ਲੱਗਿਆ। ਪਰ ਇਸ ਰਹੱਸ ਦੀ ਗੱਲ ਨੂੰ ਤਾਂ ਸੰਨਿਆਸੀ ਭਲੀ ਭਾਂਤੀ ਜਾਣਦਾ ਸੀ, ਜੋ ਉਸ ਰਾਤ ਬੁਨਕਰ ਦੇ ਘਰ ਰੁਕਿਆ ਸੀ। ਉਹ ਸੰਨਿਆਸੀ ਪੂਰੀ ਰਾਤ ਜਾਗਦਾ ਰਿਹਾ ਤੇ ਉਹਨਾਂ ਦਾ ਤਮਾਸ਼ਾ ਦੇਖਦਾ ਰਿਹਾ ਤੇ ਸੋਚਣ ਲੱਗਿਆ, ਧੰਨ ਹੈ ਤੇਰੀ ਤ੍ਰਿਆ ਚਰਿੱਤਰ ਦੀ ਲੀਲਾ। ਦੋਸਤੋ, ਔਰਤਾਂ ਹੱਸਦੇ ਹੋਏ ਪਤੀ ਦੇ ਨਾਲ ਸਮਾਂ ਦੇਖ ਕੇ ਹੱਸਦੀਆਂ ਹਨ, ਰੋਣ ਵਾਲੇ ਨਾਲ ਰੋਂਦੀਆਂ ਹਨ ਤੇ ਜੋ ਉਹਨਾਂ ਨੂੰ ਪਸੰਦ ਨਹੀਂ ਉਹਨਾਂ ਦੇ ਨਾਲ ਮਿੱਠੀਆਂ-ਮਿੱਠੀਆਂ ਗੱਲਾਂ ਕਰਕੇ ਉਸ ਨੂੰ ਵਸ ਵਿੱਚ ਰੱਖਦੀਆਂ ਹਨ। ਇਹੋ ਜਿਹੀਆਂ ਔਰਤਾਂ ਦੀਆਂ ਗੱਲਾਂ 'ਚ ਅੰਮ੍ਰਿਤ ਤੇ ਮਨ ਵਿੱਚ ਜ਼ਹਿਰ ਭਰਿਆ ਹੁੰਦਾ ਹੈ। ਕਹਿੰਦੇ ਹਨ, ਕਾਮੀ ਪੁਰਸ਼ ਇਸੇ ਅਲਪ ਸੁੱਖ ਲਈ ਠੱਗਿਆ ਜਾਂਦਾ ਹੈ।
ਭੰਵਰਿਆਂ ਦੀ ਤਰ੍ਹਾਂ ਕਮਲ ਦਾ ਰਸ ਲੈਂਦੇ ਹਨ ਤੇ ਬਾਅਦ ਵਿੱਚ ਆਪਣੇ ਹੀ ਹੱਥਾਂ ਨਾਲ ਆਪਣੀ ਛਾਤੀ ਤੇ ਮੱਥਾ ਪਿੱਟਦੇ ਹਨ। ਇਹ ਸਭ ਸੋਚਦੇ ਸੋਚਦੇ ਸੰਨਿਆਸੀ ਦੀ ਰਾਤ ਬੜੀ ਮੁਸ਼ਕਲ ਨਾਲ ਕੱਟੀ। ਉਧਰ ਨਾਈਣ ਨੇ ਸੋਚਿਆ ਕਿ ਰਾਤ ਤਾਂ ਲੰਘ ਗਈ, ਹੁਣ ਮੈਂ ਆਪਣੇ ਪਤੀ ਨੂੰ ਕੀ ਜਵਾਬ ਦੇਵਾਂਗੀ, ਇਹੋ ਜਿਹਾ ਕੀ ਕਰਾਂ ਕਿ ਇਹ ਗੱਲ ਬਾਹਰ ਨਾ ਨਿਕਲੇ। ਉਹ ਇਹ ਸਭ ਸੋਚ ਹੀ ਰਹੀ ਸੀ ਕਿ ਐਨੇ 'ਚ ਉਸਦਾ ਪਤੀ, ਜੋ ਕੰਮ ਦੀ ਤਲਾਸ਼ ਵਿੱਚ ਰਾਜਾ ਦੇ ਮਹਿਲ 'ਚ ਗਿਆ ਹੋਇਆ ਸੀ, ਸਵੇਰੇ ਸਵੇਰੇ ਵਾਪਸ ਆ ਗਿਆ ਤੇ ਲੋਕਾਂ ਦੀ ਹਜਾਮਤ ਬਣਾਉਣ ਲਈ ਨਾਈਣ ਤੋਂ ਹਜਾਮਤ ਬਣਾਉਣ ਵਾਲੇ ਔਜ਼ਾਰਾਂ ਦੀ ਆਪਣੀ ਪੇਟੀ ਮੰਗਣ ਲੱਗਿਆ। ਪਰ ਨਾਈਣ, ਜੋ ਆਪਣਾ ਭੇਤ ਛੁਪਾਉਣ ਲਈ ਪਹਿਲਾਂ ਤੋਂ ਹੀ ਤਿਆਰ ਬੈਠੀ ਸੀ, ਨੇ ਪੇਟੀ ਵਿੱਚੋਂ ਇੱਕ ਛੁਰਾ ਕੱਢ ਨਾਈ ਵੱਲ ਸੁੱਟ ਦਿੱਤਾ। ਨਾਈ ਨੇ ਦੇਖਿਆ ਕਿ ਇਸਨੇ ਪੇਟੀ ਦੀ ਜਗ੍ਹਾ ਇੱਕ ਛੁਰਾ ਮੈਨੂੰ ਦਿੱਤਾ ਹੈ, ਉਹ ਵੀ ਚਲਾ ਕੇ ਮਾਰ ਕੇ। ਤਾਂ ਉਹ ਵੀ ਉਹ ਛੁਰਾ ਗੁੱਸੇ ਵਿੱਚ ਸੁੱਟਦੇ ਹੋਏ ਬੋਲਿਆ, ਇਹ ਛੁਰਾ ਪੇਟੀ ਵਿੱਚ ਰੱਖ ਕੇ ਮੈਨੂੰ ਪੂਰੀ ਪੇਟੀ ਦੇ। ਜਿਵੇਂ ਹੀ ਛੁਰਾ ਨਾਈਣ ਵੱਲ ਸੁੱਟਿਆ ਤਾਂ ਉਸਨੇ ਮੌਕਾ ਦੇਖ ਕੇ ਆਪਣੀ ਨੱਕ ਫੜ ਕੇ ਚੀਖਦੀ ਹੋਈ ਘਰ ਦੇ ਬਾਹਰ ਆ ਗਈ ਤੇ ਕਹਿਣ ਲੱਗੀ, ਦੇਖੋ ਮੇਰੇ ਪਤੀ ਨੇ ਮੇਰੀ ਨੱਕ ਕੱਟ ਦਿੱਤੀ, ਮੈਨੂੰ ਬਚਾਓ, ਇਸ ਦੁਸ਼ਟ ਨੇ ਮੇਰੇ ਵਰਗੀ ਸਤੀ ਦੀ ਨੱਕ ਕੱਟ ਦਿੱਤੀ, ਮੈਨੂੰ ਕਲੰਕਿਤ ਕਰ ਦਿੱਤਾ। ਫਿਰ ਕੀ ਸੀ, ਔਰਤ ਦੇ ਰੋਣ ਚੀਕਣ ਦੀ ਆਵਾਜ਼ ਸੁਣ ਕੇ ਰਾਜਾ ਦੇ ਸਿਪਾਹੀ ਭੱਜੇ ਭੱਜੇ ਆਏ ਤੇ ਨਾਈ ਨੂੰ ਕੁੱਟਦੇ ਹੋਏ ਰਾਜਾ ਦੇ ਦਰਬਾਰ ਵਿੱਚ ਲੈ ਗਏ ਤੇ ਦੱਸਿਆ ਕਿ ਮਹਾਰਾਜ, ਇਸਨੇ ਬਿਨਾਂ ਕਸੂਰ ਦੇ ਆਪਣੀ ਪਤਨੀ ਦੀ ਨੱਕ ਕੱਟੀ ਹੈ, ਇਸ ਨੂੰ ਕਠੋਰ ਤੋਂ ਕਠੋਰ ਸਜ਼ਾ ਦਿੱਤੀ ਜਾਵੇ। ਰਾਜਾ ਨੇ ਨਾਈ ਤੋਂ ਪੁੱਛਿਆ ਕਿ ਤੇਰੀ ਪਤਨੀ ਨੇ ਕੀ ਅਪਰਾਧ ਕੀਤਾ ਸੀ ਜੋ ਤੂੰ ਉਸਦੀ ਨੱਕ ਕੱਟ ਦਿੱਤੀ? ਕੀ ਉਹ ਕਿਸੇ ਪਰਾਏ ਪੁਰਸ਼ ਨੂੰ ਚਾਹੁੰਦੀ ਸੀ? ਕੀ ਉਹ ਕਿਸੇ ਪਰਦੇਸੀ ਨਾਲ ਗੱਲ ਕਰ ਰਹੀ ਸੀ? ਕੀ ਉਸਨੇ ਕੋਈ ਚੋਰੀ ਕੀਤੀ ਸੀ? ਸਾਫ਼-ਸਾਫ਼ ਦੱਸੋ। ਰਾਜਾ ਦੇ ਪੁੱਛਣ ਤੇ ਨਾਈ ਚੁੱਪ ਰਿਹਾ ਤੇ ਰਾਜਾ ਸਮਝ ਗਿਆ ਕਿ ਉਸਦੀ ਪਤਨੀ ਨੇ ਕੋਈ ਅਪਰਾਧ ਨਹੀਂ ਕੀਤਾ ਸੀ, ਫਿਰ ਵੀ ਕਿਸੇ ਅਪਰਾਧ ਤੋਂ ਬਿਨਾਂ ਹੀ ਉਸਨੇ ਆਪਣੀ ਪਤਨੀ ਦੀ ਨੱਕ ਕੱਟ ਦਿੱਤੀ ਹੈ। ਕਹਿੰਦੇ ਹਨ, ਪਾਪ ਕਰਮ ਕਰਨ ਵਾਲਾ ਮਨੁੱਖ ਆਪਣੇ ਕਰਮਾਂ ਤੋਂ ਡਰ ਜਾਂਦਾ ਹੈ। ਉਸ ਦੇ ਚਿਹਰੇ ਦਾ ਰੰਗ ਤੇ ਆਵਾਜ਼ ਬਦਲ ਜਾਂਦੀ ਹੈ। ਉਹ ਨਜ਼ਰਾਂ ਮਿਲਾ ਕੇ ਗੱਲ ਨਹੀਂ ਕਰ ਸਕਦਾ, ਉਸ ਦਾ ਤੇਜ ਉੱਡ ਜਾਂਦਾ ਹੈ। ਯਾਦ ਰੱਖਿਓ ਦੋਸਤੋ, ਜਿਸ ਦੇ ਮੂੰਹ ਦਾ ਰੰਗ ਫਿੱਕਾ ਪੈ ਗਿਆ ਹੋਵੇ, ਮੱਥੇ ਤੇ ਪਸੀਨਾ ਆਉਂਦਾ ਹੋਵੇ, ਜਿਸ ਦੇ ਚੱਲਦੇ ਹੋਏ ਪੈਰ ਲੜਖੜਾਉਂਦੇ ਹੋਣ, ਜੋ ਭਾਰੀ ਆਵਾਜ਼ ਵਿੱਚ ਬੋਲਦਾ ਹੋਵੇ, ਜੋ ਨਜ਼ਰ ਝੁਕਾ ਕੇ ਗੱਲ ਕਰਦਾ ਹੋਵੇ, ਇਹ ਦੋਸ਼ੀ ਹੋਣ ਦੇ ਲੱਛਣ ਹੁੰਦੇ ਹਨ। ਰਾਜਾ ਨੇ ਨਾਈ ਨੂੰ ਸੂਲੀ ਤੇ ਚੜਾਉਣ ਦਾ ਆਦੇਸ਼ ਦਿੱਤਾ। ਰਾਜਾ ਦੇ ਸਿਪਾਹੀ ਵਿਚਾਰੇ ਨਿਰਦੋਸ਼ ਨਾਈ ਨੂੰ ਸੂਲੀ ਤੇ ਚੜਾਉਣ ਲਈ ਲਿਜਾਣ ਲੱਗੇ। ਉਧਰ ਉਸ ਸੰਨਿਆਸੀ ਨੇ ਦੇਖਿਆ ਕਿ ਅੱਜ ਇੱਕ ਬੇਕਸੂਰ ਨਾਈ ਔਰਤ ਦੇ ਝੂਠੇ ਆਰੋਪ ਕਾਰਨ ਮਾਰਿਆ ਜਾਵੇਗਾ, ਤਾਂ ਉਹ ਆਪਣੇ ਆਪ ਨੂੰ ਰੋਕ ਨਾ ਸਕੇ ਤੇ ਇੱਕਦਮ ਨਾਲ ਭੱਜਦੇ ਹੋਏ ਰਾਜਾ ਦੇ ਦਰਬਾਰ ਵਿੱਚ ਪਹੁੰਚੇ ਤੇ ਬੋਲੇ, ਮਹਾਰਾਜ, ਅਨਿਆਏ ਹੋ ਰਿਹਾ ਹੈ। ਇਹ ਗਰੀਬ ਨਾਈ ਬਿਲਕੁਲ ਨਿਰਦੋਸ਼ ਹੈ। ਇਸ ਦੀ ਇਸਤਰੀ ਨੇ ਤ੍ਰਿਆ ਚਾਲ ਰਚ ਕੇ ਇਸ ਨੂੰ ਫਸਾਇਆ ਹੈ। ਹੁਣ ਸੰਨਿਆਸੀ ਨੇ ਬੁਨਕਰ ਦੇ ਘਰ ਦੀ ਰਾਤ ਵਾਲੀ ਸਾਰੀ ਘਟਨਾ ਰਾਜਾ ਨੂੰ ਸੁਣਾ ਦਿੱਤੀ। ਰਾਜਾ ਨੇ ਸੰਨਿਆਸੀ ਦੀ ਗੱਲ ਸੁਣ ਕੇ ਉਸੇ ਵੇਲੇ ਬੁਨਕਰ ਨੂੰ ਬੁਲਾਇਆ ਤੇ ਨੱਕ ਕੱਟਣ ਵਾਲੀ ਗੱਲ ਪੁੱਛੀ ਤਾਂ ਬੁਨਕਰ ਨੇ ਵੀ ਦੱਸਿਆ ਕਿ ਰਾਤ ਉਸਨੇ ਆਪਣੀ ਔਰਤ ਦੀ ਧੋਖੇ 'ਚ ਹੀ ਸ਼ਾਇਦ ਇਸ ਔਰਤ ਦੀ ਨੱਕ ਕੱਟ ਦਿੱਤੀ ਹੈ। ਰਾਜਾ ਨੇ ਨਾਈ ਨੂੰ ਛੱਡ ਦਿੱਤਾ। ਬੁਨਕਰ ਤੇ ਨਾਈ ਦੀ ਔਰਤ ਦੇ ਨੱਕ ਕੰਨ ਕਟਵਾਉਣ ਦਾ ਆਦੇਸ਼ ਜਾਰੀ ਕਰ ਦਿੱਤਾ, ਕਿਉਂਕਿ ਕਹਿੰਦੇ ਹਨ ਬ੍ਰਾਹਮਣ, ਬਾਲਕ, ਔਰਤ, ਤਪਸਵੀ ਤੇ ਰੋਗੀ ਇਹ ਪੰਜੇ ਵਧ ਦੇ ਯੋਗ ਨਹੀਂ ਹੁੰਦੇ। ਇਸ ਲਈ ਰਾਜਾ ਨੇ ਉਹਨਾਂ ਦੋਵਾਂ ਕੁਲਟਾ ਔਰਤਾਂ ਦੇ ਨੱਕ ਕੰਨ ਕਟਵਾ ਕੇ ਉਸ ਨੂੰ ਛੱਡ ਦਿੱਤਾ। ਸੰਨਿਆਸੀ ਵੀ ਆਪਣੇ ਮਠ ਵਾਪਸ ਚਲਾ ਗਿਆ। ਸੋਚਣ ਲੱਗਿਆ, ਕਿਸੇ ਨਿਰਦੋਸ਼ ਦੀ ਜਾਨ ਬਚਾ ਦੇਣਾ ਵੀ ਕਿਸੇ ਤੀਰਥ ਤੋਂ ਘੱਟ ਨਹੀਂ ਹੈ। ਜਿਹੋ ਜਿਹੀ ਕਰਨੀ ਉਹੋ ਜਿਹੀ ਭਰਨੀ। ਦੁਸ਼ਟ ਔਰਤਾਂ ਦੇ ਚਰਿੱਤਰ ਨੂੰ ਤਾਂ ਦੇਵਤਾ ਵੀ ਨਹੀਂ ਸਮਝ ਸਕੇ। ਦੋਸਤੋ, ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ, ਮੁਸਕਰਾਉਂਦੇ ਰਹਿਣਾ। ਧੰਨਵਾਦ।